ਜ਼ਿਲ੍ਹਾ ਹਸਪਤਾਲ ਦੇ ਵਿੱਚ ਇਸ ਸਮੇਂ ਨਹੀਂ ਹੈ।
ਜੀ।
ਤਾਂ ਹੁਣ ਚਾਰਜ ਜਿਹੜਾ ਸੀਗਾ, ਡਾਕਟਰ ਵੰਦਨਾ ਜੀ ਬੈਠੇ, ਇਹਨਾਂ ਨੂੰ ਮੇਰੇ ਬਾਈ ਸਾਲ ਦੀ ਸਰਵਿਸ ਹੈਗੀ ਆ।
ਜੀ।
ਇਹ ਵੀ ਭੱਜ ਰਹੇ ਨੇ ਵੀ ਰਿਜ਼ਾਈਨ ਦੇ ਕੇ ਕਿਉਂ ਜਾ ਰਹੇ ਨੇ ਡਾਕਟਰ ਜਿਹੜੇ ਆ, ਉਹ ਰਿਜ਼ਾਈਨ ਦੇ ਕੇ ਕਿਉਂ ਜਾ ਰਹੇ ਨੇ?
ਨਹੀਂ, ਔਰ ਉਹਨਾਂ ਨਾਲ ਵੀ ਗੱਲ ਕਰ ਰਹੇ ਆ, ਕੋਸ਼ਿਸ਼ ਕਰ ਰਹੇ ਆ, ਪਰਸੂਏਟ ਕਰ ਰਹੇ ਆ। ਨਵੇਂ ਜਿਹੜੇ ਹੈਗੇ ਆ, ਉਹਨਾਂ ਨੂੰ ਲੋਕਾਂ ਨੂੰ ਪ੍ਰਮੋਟ ਵੀ ਕਰ ਰਹੇ ਆ। ਅਸੀਂ ਚਾਰ ਸੌ ਡਾਕਟਰ ਜਿਹੜੇ ਆ ਭਰਤੀ ਕੀਤੇ ਆ, ਨੌਂ ਸੌ ਅੱਸੀ ਪਹਿਲਾਂ ਜਿਹੜੀਆਂ ਮਲਟੀਪਰਪਸ ਹੈਲਥ ਵਰਕਰ ਫੀਮੇਲ ਹੈ, ਸਟਾਫ ਨਰਸਸ ਦੀ, ਐਮਪੀਐਚਡਬਲਯੂ ਮੇਲ ਦੀ, ਅਹ ਜਿੰਨੇ ਵੀ ਤੁਹਾਡੇ ਵਾਰਡ ਅਟੈਂਡੈਂਟ ਹੈ, ਡਾਕਟਰਸ ਦੀ ਭਰਤੀ ਚਾਰ ਸੌ ਦੀ ਕੀਤੀ ਸੀ, ਹੁਣ ਇੱਕ ਹਜ਼ਾਰ ਦੀ ਕਰਨ ਜਾ ਰਹੇ ਆ ਜੀ। ਇਸ ਤੋਂ ਸਿਵਾਏ ਮੈਂ ਸਾਢੇ ਪੰਜ ਸੌ ਜਿਹੜੇ ਹੈਗੇ ਆ, ਉਹ ਜਿਹੜੇ ਯੰਗ ਡਾਕਟਰਸ ਕਰਕੇ ਆਉਂਦੇ ਆ, ਵੀ ਉਹਨਾਂ ਨੂੰ ਹਾਊਸ ਸਰਜਨ ਰੱਖ ਲਓ, ਨਾਲੇ ਕੰਮ ਸਿੱਖਣਗੇ, ਨਾਲੇ ਲੋਕਾਂ ਨੂੰ ਸਰਵਿਸ ਮਿਲੇਗੀ। ਸੋ ਬਹੁਤ ਸਾਰੇ ਉਪਰਾਲੇ ਕਰ ਰਹੇ ਆ ਜੀ। ਇਹਦੇ 'ਚ ਕਾਰਨ ਤਾਂ ਬੜਾ ਆਬਵੀਅਸ ਹੈ ਜੀ, ਜਿਹੜਾ ਪ੍ਰਾਈਵੇਟ ਜਿਹੜਾ ਡਾਕਟਰ ਹੈ, ਉਹ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਹਾਥੀ ਜਿਉਂਦਾ ਲੱਖ ਦਾ ਤੇ ਮਰਿਆ ਸਵਾ ਲੱਖ ਦਾ। ਤੇ ਜੇ ਤੁਸੀਂ ਕਿਸੇ ਟੀਚਰ ਨੂੰ ਕੱਢੋਗੇ ਤਾਂ ਉਹ ਅ, ਜਾਂ ਕਿਸੇ ਵੀ ਵਿਦ ਡਿਊ ਅਪੋਲੋਜੀ ਕਿਸੇ ਹੋਰ ਨੂੰ ਕਰੋਗੇ ਨਾ ਜੀ, ਉਹ ਕਹੇਗਾ ਵੀ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਨੂੰ ਕੁਛ ਕਰੋ। ਜੇ ਤੁਸੀਂ ਡਾਕਟਰ ਨੂੰ ਕੱਢਦੇ ਹੋ, ਖੁਸ਼ ਹੋ ਜਾਂਦਾ, ਉਹਨੂੰ ਤਨਖਾਹ ਦੁੱਗਣੀ ਮਿਲਣ ਲੱਗ ਜਾਂਦੀ ਹੈ ਜੀ।
ਨੌ ਡਾਕਟਰ ਜੁਆਇਨ ਕਰਨੇ ਸੀ, ਉਹ ਅਹ, ਕਰ ਨਹੀਂ ਰਹੇ ਜੀ।
ਉਹ ਇਹ ਜਿਹੜਾ ਹੁਣ ਤੁ- ਤੁਸੀਂ ਆਪਣੇ ਸਵਾਲ ਦਾ ਆਪ ਹੀ ਜਵਾਬ ਦੇ ਦਿੱਤਾ, ਕਿਉਂਕਿ ਬਾਹਰ ਬਹੁਤ ਲੁਕਰੇਟਿਵ ਹੈ। ਉਹਨਾਂ ਨੇ ਬੌਂਡ ਸਾਈਨ ਕੀਤਾ ਹੋਇਆ ਵੀਹ ਵੀਹ ਲੱਖ ਰੁਪਏ ਦਾ, ਲੋਕ ਤੁਹਾਨੂੰ ਵੀਹ ਲੱਖ ਰੁਪਏ ਦੇ ਕੇ ਜਾ ਰਹੇ ਆ। ਘੱਟੋ ਘੱਟ ਮੈਂ ਜਾਂ ਤਾਂ ਵੀਹ ਲੱਖ ਲੈ ਰਿਹਾ, ਬਟ ਉਹਦੇ ਚੋਂ ਦੋ ਸੌ ਪਚਵੰਜਾ ਨਹੀਂ ਤਾਂ ਇੱਕ ਸੌ ਪਚਵੰਜਾ ਜਾਂ ਇੱਕ ਸੌ ਜੁਆਇਨ ਕਰਨਗੇ। ਔਰ ਮੈਂ ਹੁਣੇ ਗੱਲ ਕਰਕੇ ਹਟਿਆ ਵੀ ਜਦੋਂ ਡਾਕਟਰ ਆਂਦਾ, ਉਹਨੂੰ ਪ੍ਰਾਈਵੇਟ ਰੂਮ ਰਹਿਣ ਲਈ ਵੀ ਦੇ ਦਿਓ ਤੇ ਉਹਨੂੰ ਵੈਸੇ ਵੀ ਕਦੇ ਡੀਸੀ ਸਾਹਿਬ ਖਾਣੇ ਤੇ ਬੁਲਾ ਲੈਣ, ਕਦੇ ਏਡੀਸੀ ਬੁਲਾ ਲਏ, ਕਦੇ ਸਿਵਲ ਸਰਜਨ ਬੁਲਾ ਲਏ, ਕਦੇ ਪੁਲਿਸ ਵਾਲੇ।
ਤਾਂ ਬਾਈ ਸਾਲ ਦੀ ਇੱਥੋਂ ਦੀ ਹੈ।
ਹਾਂ, ਕੋਈ ਨਹੀਂ, ਇਹ- ਇਹਨਾਂ ਨੂੰ ਵੀ ਚਾਹੁੰਦੇ ਆ ਜੀ, ਇਹ ਤਾਂ ਦੇਸ਼ ਭਗਤ ਜਿਹਨੇ ਬਾਈ ਸਾਲ ਸੇਵਾ ਕੀਤੀ ਹੈ, ਹੁਣ ਛੱਡਣਾ ਨਹੀਂ ਹੈ ਜੀ। ਤੇ ਆਪਣਾ ਕੰਟੀਨਿਊ ਕਰੋ ਤੁਸੀਂ, ਤੁਹਾਡੇ ਦੇ- ਪੰਜਾਬ ਨੂੰ ਲੋੜ ਹੈ ਤੁਹਾਡੀ। ਆ ਜਿਹੜੀ ਯੁੱਧ ਨਸ਼ੇ ਵਿਰੁੱਧ ਕਾਮਯਾਬ ਹੋ ਜਾਣ ਦਿਓ, ਫਿਰ ਤੁਹਾਨੂੰ ਅਸੀਂ ਖੁਸ਼ੀ ਖੁਸ਼ੀ ਕਰ ਦਾਂਗੇ, ਅਜੇ ਨਹੀਂ ਛੱਡਣਾ।